ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਡੀਆਂ ਅੱਖਾਂ ਖੋਲ੍ਹਣ ਵਾਲੇ ਪ੍ਰੋਜੈਕਟਾਂ ਬਾਰੇ ਗੱਲਬਾਤ ਕਰਾਂਗਾ। ਪ੍ਰਾਪਰਟੀ ਦੇ ਕੰਮ ਬਾਰੇ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ ਕਿ ਜ਼ਮੀਨ ਤੋਂ ਅੱਗੇ ਵੀ ਕੁਝ ਸੋਚਿਆ ਜਾ ਸਕਦਾ, ਜ਼ਮੀਨ ਦੀ ਆਮਦਨ ਤੋਂ ਅੱਗੇ ਵੀ ਕੁਝ ਆਮਦਨਾਂ ਬਾਰੇ ਸੋਚਿਆ ਜਾ ਸਕਦਾ, ਜ਼ਮੀਨ ਦੇ ਰੇਟਾਂ ਦੇ ਵਧਣ ਦੇ ਨਾਲੋਂ ਵੀ ਅੱਗੇ ਕੁਝ ਹੋਰ ਵੱਧ ਰੇਟ ਵਧਣ ਵਾਲੀਆਂ ਗੱਲਾਂ ਬਾਰੇ ਵੀ ਸੋਚਿਆ ਜਾ ਸਕਦਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਆਮ ਖਾਸ ਕਹਾਣੀ ਕੀ ਹੈ ਕਿ ਸਾਡੀ ਜਿਹੜੀ ਸੂਈ ਹੈ ਦਿਮਾਗ ਦੀ, ਉਹ ਖੇਤੀਬਾੜੀ ਵਾਲੀ ਜ਼ਮੀਨ ਦੇ ਉੱਪਰ ਹੀ ਟਿਕੀ ਹੋਈ ਹੈ ਔਰ ਇੱਕੋ ਹੀ ਗੱਲ ਦੇ ਉੱਪਰ ਟਿਕੀ ਹੋਈ ਆ ਕਿ ਜ਼ਮੀਨ ਘੱਟ ਰੇਟ ਕਿਵੇਂ ਮਿਲੇ ਔਰ ਕਿੱਥੇ ਮਿਲੇ। ਆਮਦਨ ਬੇਸ਼ੱਕ ਦੀ ਉਹਦੀ ਘੱਟ ਹੋਵੇ, ਤੁਸੀਂ ਉਹਦੇ ਬਾਰੇ ਘੱਟ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹੋ। ਸਿਰਫ ਇੱਕੋ ਹੀ ਦਿਮਾਗ ਤੇ ਸੂਈ ਫਸੀ ਹੋਈ ਆ ਕਿ ਜ਼ਮੀਨ ਮਿਲੇ, ਸਸਤੀ ਮਿਲੇ। ਪਰ ਦੋਸਤੋ, ਤੁਸੀਂ ਇਸ ਤੋਂ ਅੱਗੇ ਵੀ ਪ੍ਰਾਪਰਟੀ ਦੇ ਵਿੱਚ ਬਹੁਤ ਕੁਝ ਜਾਣ ਸਕਦੇ ਹੋ। ਜਿਹੜੀ ਜਾਣਕਾਰੀ ਮੈਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗਾ, ਤੁਸੀਂ ਥੋੜ੍ਹੀ ਜਿਹੀ ਪੇਸ਼ੈਂਸ ਬਣਾ ਕੇ ਆਪਣਾ ਵੀਡੀਓ ਨੂੰ ਅੰਤ ਤੱਕ ਦੇਖਿਓ ਜਰੂਰ। ਦੇਖੋ ਦੋਸਤੋ, ਜਿਹੜੀ ਆਪਾਂ ਖੇਤੀਬਾੜੀ ਵਾਲੀ ਜ਼ਮੀਨ ਦੀ ਗੱਲਬਾਤ ਕਰਦੇ ਰਹਿੰਦੇ ਹਾਂ, ਖੇਤੀਬਾੜੀ ਵਾਲੀ ਜ਼ਮੀਨ ਤਾਂ ਸਿੱਧਾ ਜੀ ਮੁੱਦਾ ਆਪਾਂ ਤਕਰੀਬਨ ਤੁਹਾਡੇ ਨਾਲ ਡਿਸਕਸ ਕੀਤੀਆਂ ਹੋਈਆਂ ਨੇ ਕਿ ਆਪਾਂ ਆਹ ਜ਼ਮੀਨ ਲੈ ਲਓ ਤੇ ਇੱਥੇ ਰੇਟ ਵੱਧ ਹੈ, ਇੱਥੇ ਆਮਦਨ ਘੱਟ ਹੈ। ਲੇਕਿਨ ਦੋਸਤੋ, ਜੇ ਆਪਾਂ ਵੱਧ ਤੋਂ ਵੱਧ ਵੀ ਜ਼ਮੀਨ ਦੀ ਆਮਦਨ ਨੂੰ ਆਪਾਂ ਸੋਚੀਏ ਤਾਂ ਲੱਖ ਰੁਪਇਆ ਠੇਕਾ ਆਪਾਂ ਸੋਚ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਲਾਕਿਆਂ ਦੇ ਵਿੱਚ ਅੱਜ ਅੱਸੀ ਨੱਬੇ ਹਜ਼ਾਰ, ਚਲੋ ਲੱਖ ਰੁਪਇਆ ਠੇਕਾ ਵੀ ਹੋ ਸਕਦਾਗਾ। ਜੇ ਲੱਖ ਰੁਪਇਆ ਠੇਕਾ ਹੁੰਦਾਗਾ ਤਾਂ ਦੋਸਤੋ ਆਪਾਂ ਮੰਨ ਕੇ ਚੱਲੋ ਕਿ ਉੱਥੇ ਜਿੱਥੇ ਲੱਖ ਰੁਪਇਆ ਠੇਕੇ ਦਾ ਰੇਟ ਹੋਏਗਾ, ਅੱਜ ਦੇ ਸਮੇਂ ਦੇ ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਦੇਖਾਂਗੇ ਤਾਂ ਉੱਥੇ ਘੱਟੋ ਘੱਟ ਅੱਸੀ ਤੋਂ ਨੱਬੇ ਲੱਖ ਰੁਪਇਆ ਏਕੜ ਦਾ ਰੇਟ ਹੋਏਗਾ। ਤੇ ਉਹਦੇ 'ਚ ਜੇਕਰ ਆਪਾਂ ਦਸ ਵੀਹ ਕਿੱਲੇ ਜ਼ਮੀਨ ਆਪਾਂ ਲੈਂਦੇ ਹਾਂ, ਸਪੋਜ਼ ਕਰ ਲਓ ਵੀਹ ਕਿੱਲੇ ਜ਼ਮੀਨ ਆਪਾਂ ਲੈਂਦੇ ਹਾਂ, ਨੌ ਦੁਨੀ ਅਠਾਰਾਂ, ਅਠਾਰਾਂ ਕਰੋੜ ਰੁਪਏ ਦੀ ਜ਼ਮੀਨ ਆਉਂਦੀ ਆ। ਜੇ ਆਪਾਂ ਅੱਜ ਵੀਹ ਕਿੱਲੇ ਜ਼ਮੀਨ ਲੈਂਦੇ ਆ ਤੇ ਉਹਦੀ ਜਿਹੜੀ ਆਮਦਨ ਹੈ ਉਹਦਾ ਵੀਹ ਲੱਖ ਰੁਪਇਆ, ਲੱਖ ਰੁਪਇਆ ਏਕੜ ਦੇ ਹਿਸਾਬ ਨਾਲ ਸਾਲ ਦੀ ਆਮਦਨ ਹੋਊਗੀ ਵੀਹ ਲੱਖ ਰੁਪਇਆ ਸਾਲਾਨਾ। ਦੁਬਾਰਾ ਮੈਂ ਰਿਪੀਟ ਕਰ ਦਿਆਂ, ਵੀਹ ਏਕੜ ਜੇ ਆਪਾਂ ਜ਼ਮੀਨ ਲੈਂਦੇ ਆ ਜਿੱਥੇ ਰੇਟ ਲੱਖ ਰੁਪਏ ਠੇਕੇ ਦਾ ਰੇਟ ਹੈ ਤੇ ਉੱਥੇ ਆਪਾਂ ਜ਼ਮੀਨ ਦੀ ਖਰੀਦ ਹੈ ਅੱਸੀ ਨੱਬੇ ਲੱਖ ਤੋਂ ਘੱਟ ਹੋ ਨਹੀਂ ਸਕਦੀ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਰੋੜ ਦੀ ਉੱਥੇ ਪ੍ਰਾਪਰਟੀ ਆਏਗੀ। ਪਰ ਦੋਸਤੋ, ਮੈਂ ਮਤਲਬ ਜਿੱਥੇ ਕੰਮ ਕਰਦਾਗਾ, ਜਿੱਥੇ ਮੇਰਾ ਵਾਹ ਵਾਸਤਾ ਪੈਂਦਾਗਾ, ਇਹੋ ਜਿਹੇ ਪ੍ਰੋਜੈਕਟ ਦੋਸਤੋ ਅੰਮ੍ਰਿਤਸਰ ਸੈਂਕੜੇ ਏਕੜ ਦੇ ਵਿੱਚ ਪ੍ਰੋਜੈਕਟ, ਮੋਹਾਲੀ ਆਪਣੇ ਹਰ ਇੱਕ ਰੋਡ ਦੇ ਉੱਪਰ, ਰਾਜਪੁਰਾ ਰੋਡ ਦੇ ਉੱਪਰ, ਲਾਂਡਰਾ ਰੋਡ ਦੇ ਉੱਪਰ, ਜਿਹੜੀ ਚੁੰਨੀ ਮਛਲੀ ਰੋਡ ਵੀ ਕਹਿ ਦਿੰਦੇ ਆ, ਸਰਹੰਦ ਰੋਡ, ਉਹਦੇ ਤੇ ਬਦੀ ਵਾਲੇ ਪਾਸੇ, ਹਿਮਾਚਲ ਵਾਲੇ ਪਾਸੇ, ਹਿਮਾਚਲ ਪ੍ਰਦੇਸ਼ ਦੇ ਅੰਦਰ ਵੀ ਪ੍ਰੋਜੈਕਟ ਬਹੁਤ ਵੱਡੇ ਵੱਡੇ, ਜਿਹੜੇ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਆਪਾਂ ਸੋਲਨ ਹਿਮਾਚਲ ਪ੍ਰਦੇਸ਼ ਦਾ ਸਭ ਤੋਂ ਵੱਡਾ ਪ੍ਰੋਜੈਕਟ ਜਿੱਥੇ ਅਸੀਂ ਕੰਮ ਕਰ ਰਹੇ ਹਾਂ। ਲੇਕਿਨ ਦੋਸਤੋ, ਮੈਂ ਗੱਲ ਕਰੂੰਗਾ ਸਿਰਫ ਆਪਣੇ ਅੰਦਰ ਰਹਿ ਕੇ ਗੱਲ ਕਰਨ ਦੀ। ਅਗਰ ਮੈਂ ਤੁਹਾਨੂੰ ਦੱਸਾਂ ਕਿ ਮੋਹਾਲੀ ਦੇ ਵਿੱਚ ਅਗਰ ਤੁਹਾਨੂੰ ਪ੍ਰਾਪਰਟੀ ਪ੍ਰਾਈਮ ਲੋਕੇਸ਼ਨ ਤੇ, ਜਿਹੜੀ ਕਿ ਸਭ ਤੋਂ ਵਧੀਆ ਲੋਕੇਸ਼ਨ ਅੱਜ, ਜਿਵੇਂ ਮੰਨ ਲਓ ਤੁਸੀਂ ਦੋ ਸੌ ਫੁੱਟੀ ਰੋਡ ਜਿਹਨੂੰ ਆਪਾਂ ਕਹਿ ਦਿੰਦੇ ਆ, ਏਅਰਪੋਰਟ ਰੋਡ ਕਹਿ ਦਿੰਦੇ ਆ, ਏਅਰਪੋਰਟ ਰੋਡ ਦੇ ਉੱਪਰ ਅਗਰ ਕੋਈ ਪ੍ਰੋਜੈਕਟ ਦੇ ਵਿੱਚ ਤੁਹਾਨੂੰ ਮੈਂ ਕਹਾਂ ਕਿ ਤੁਹਾਨੂੰ ਉੱਥੇ ਆਪਾਂ ਕੋਈ ਦਸ ਕਰੋੜ ਦੀ ਪ੍ਰਾਪਰਟੀ ਲੈਂਦੇ ਆ, ਤੇ ਦਸ ਕਰੋੜ ਦੀ ਪ੍ਰਾਪਰਟੀ ਦਾ ਦੋਸਤੋ ਤੁਸੀਂ ਹੈਰਾਨ ਮੰਨ ਜਾਓਗੇ ਕਿ ਤਕਰੀਬਨ ਇੱਕ ਕਰੋੜ ਰੁਪਇਆ ਮਹੀਨਾ ਸਾਲ ਦਾ ਉਹਦਾ ਰੈਂਟ ਆਉਂਦਾ ਹੈ। ਦਸ ਕਰੋੜ ਦੀ ਪ੍ਰਾਪਰਟੀ ਔਰ ਕਮ ਸੇ ਕਮ ਇੱਕ ਕਰੋੜ ਰੁਪਇਆ ਉਹਦਾ ਰੈਂਟ ਜੇ ਆਵੇ, ਤੇ ਫਿਰ ਤੁਸੀਂ ਦੱਸੋ ਜ਼ਮੀਨ ਵਾਲੀ ਪ੍ਰਾਪਰਟੀ ਦੇ ਮੁਕਾਬਲੇ ਕਿੱਥੇ ਗਈ ਆਮਦਨ? ਮਤਲਬ ਉੱਥੇ ਵੀਹ ਲੱਖ ਦੀ ਆਮਦਨ ਹੋਈ ਤੇ ਇੱਥੇ ਇੱਕ ਕਰੋੜ ਦੀ ਆਮਦਨ ਹੋਈ। ਔਰ ਜਿਹੜੀ ਹੁਣ ਆਪਾਂ ਵੀਹ ਕਿੱਲੇ ਜ਼ਮੀਨ ਲਈ ਹੈ ਦੋਸਤੋ, ਹੁਣ ਮੈਨੂੰ ਇੱਕ ਚੀਜ਼ ਦਾ ਹੋਰ ਮੈਂ ਤੁਹਾਡੇ ਨਾਲ ਹਿਸਾਬ ਕਿਤਾਬ ਕਰਦਾ, ਜਿਹੜੀ ਅੱਜ ਅੱਸੀ ਨੱਬੇ ਲੱਖ ਰੁਪਇਆ ਏਕੜ ਦੇ ਰੇਟ ਵਾਲੀ ਜ਼ਮੀਨ ਹੈ, ਇਹ ਕਿੰਨੀ ਕੁ ਵਧੂਗੀ? ਹੋਰ ਕਰੋੜ ਦੀ ਹੋ ਜੂਗੀ, ਜਿਹੜੀ ਆਪਾਂ ਆਮ ਹੀ ਰੋਜ਼ ਕਹਿੰਦੇ ਰਹਿਣਾ ਕਰੋੜ ਤੇ ਜ਼ਮੀਨਾਂ ਵਧ ਜਾਣਗੀਆਂ। ਹੋਰ ਬਾਤ ਮੰਨ ਲਓ ਇੱਕ ਕਰੋੜ ਦਸ ਲੱਖ ਦੀ ਹੋ ਜੂ, ਇੱਕ ਕਰੋੜ ਵੀਹ ਲੱਖ ਦੀ ਹੋ ਜੂ, ਮਤਲਬ ਕਿ ਵੀਹ ਪੱਚੀ ਪਰਸੈਂਟ ਵਾਧਾ ਹੋ ਸਕਦਾ ਹੈਗਾ। ਹੁਣ ਅੱਸੀ ਲੱਖ ਵਾਲੀ ਇੱਕ ਕਰੋੜ ਸੱਠ ਲੱਖ ਨੂੰ ਤਾਂ ਦੇਖੋ ਹੁਣ ਹੋ ਰਹੀ, ਇਹ ਤਾਂ ਸੰਭਵ ਅਜੇ ਨਹੀਂ ਲੱਗਦਾ ਆਪਣੇ ਮਤਲਬ ਨੇੜੇ ਭਵਿੱਖ ਦੇ ਵਿੱਚ। ਲੇਕਿਨ ਜਿਹੜੀ ਪ੍ਰਾਪਰਟੀ ਦੀ ਮੈਂ ਮਤਲਬ ਤੁਹਾਨੂੰ ਗੱਲ ਕਰ ਰਿਹਾ, ਜਿਹੜੇ ਇਹ ਸ਼ੋਰੂਮਾਂ ਦੀ ਮੈਂ ਤੁਹਾਨੂੰ ਪ੍ਰਾਪਰਟੀ ਮਤਲਬ ਜਿਹੜਾ ਕਿ ਪ੍ਰੋਜੈਕਟਾਂ ਦੇ ਵਿੱਚ ਆ, ਬਾਕੀ ਤਾਂ ਤੁਹਾਨੂੰ ਦਿਖਾ ਕੇ ਸਮਝਾ ਸਕਦਾ, ਮੈਂ ਮੋਟੀ ਮੋਟੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਉੱਥੇ ਜਿਹੜੀ ਪ੍ਰਾਪਰਟੀ ਲਵਾਂਗੇ ਅੱਜ, ਜਿਹਦਾ ਰੈਂਟ ਸਾਨੂੰ ਇੰਨਾ ਮਿਲੇਗਾ ਪ੍ਰਾਈਮ ਲੋਕੇਸ਼ਨ ਤੇ, ਜਿਹੜੀ ਕਿ ਤੁਸੀਂ ਅਗਰ ਉੱਥੇ ਪ੍ਰਾਪਰਟੀ ਲੈ ਲੈਂਦੇ ਹੋ ਤਾਂ ਤੁਸੀਂ ਕਿਸੇ ਨਾਲ ਰਲ ਕੇ ਨਹੀਂ ਬੈਠੋਗੇ ਕਿ ਮੇਰੀ ਉਸ ਜਗ੍ਹਾ ਦੇ ਉੱਪਰ ਮੇਰੀ ਪ੍ਰਾਪਰਟੀ ਹੈ। ਔਰ ਉਹਦਾ ਰੇਟ ਸਾਲ ਦੇ ਵਿੱਚ ਦੋਸਤੋ ਦੁੱਗਣੇ ਤੋਂ ਤਿੱਗਣਾ ਮੈਂ ਗਰੰਟੀ ਦਿੰਨਾ, ਉਦੋਂ ਹੋਰ ਕਿੰਨਾ ਗੁਣਾ ਹੋ ਸਕਦਾ, ਮੈਂ ਕੁਝ ਨਹੀਂ ਕਹਿ ਸਕਦਾ। ਮਤਲਬ ਇੰਨੀ ਤਾਂ ਤੁਹਾਡੀ ਜਿਹੜੀ ਉਹਦੀ ਵੈਲਿਊ ਪ੍ਰਾਪਰਟੀ ਦੀ ਤੁਹਾਡੀ ਵੱਧ ਜਾਣੀ ਹੈ। ਤੁਸੀਂ ਅੱਗੇ ਮਤਲਬ ਉਹਨੂੰ ਰੱਖਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਵੇਚਣਾ ਚਾਹੁੰਦੇ ਹੋ, ਉਹ ਤਾਂ ਤੁਹਾਡੇ ਤੁਸੀਂ ਮਾਲਕ ਬਣ ਜਾਣਾਗਾ। ਹੁਣ ਉਦੋਂ ਅੱਗੇ ਦੋਸਤੋ ਆ ਜਾਓ, ਅਗਰ ਤੁਸੀਂ ਰੈਂਟ ਨੂੰ ਵੀ ਛੱਡ ਦਿਓ, ਮਾਰੋ ਗੋਲੀ ਰੈਂਟ ਨੂੰ, ਆਪਾਂ ਆਪਾਂ ਗੱਲ ਕਰਦੇ ਹਾਂ ਸਿੱਧਮ ਸਿੱਧੀ ਕਿ ਅਸੀਂ ਇਨਵੈਸਟਮੈਂਟ ਕਰਨੀ ਚਾਹੁੰਦੇ ਹਾਂ। ਸਪੋਜ਼ ਕਰ ਲਓ ਚੱਲਦੇ ਪ੍ਰੋਜੈਕਟਾਂ ਦੇ ਵਿੱਚ ਦੋਸਤੋ, ਜਿਹਦੇ 'ਚ ਲੋਕਾਂ ਨੇ ਜਿਹਨੇ ਜਿਹਦੇ 'ਚ ਮਾਲਕ ਨੇ ਅਰਬਾਂ ਰੁਪਇਆ ਮਤਲਬ ਆਪਣਾ ਇਨਵੈਸਟ ਕੀਤਾ ਹੋਇਆ, ਉਹਦੇ 'ਚ ਅਗਰ ਅਸੀਂ ਅਗਰ ਅੱਜ ਮੈਂ ਉੱਥੇ ਸਪੋਜ਼ ਕਰ ਲਓ ਕੋਈ ਪ੍ਰਾਪਰਟੀ ਲੈ ਲੈਣਾਗਾ ਚੱਲਦੇ ਪ੍ਰੋਜੈਕਟ ਦੇ ਵਿੱਚ, ਮਤਲਬ ਕਿ ਜਿਹੜੀ ਜ਼ਮੀਨ ਅਗਲੇ ਨੇ ਖਰੀਦੀ ਹੋਈ ਆ ਉਹਦੇ 'ਚ ਸਪੋਜ਼ ਕਰ ਲਓ ਅੱਜ, ਚਲੋ ਆਪਾਂ ਇਸੇ ਗੱਲ ਨੂੰ ਹੀ ਲੈ ਲੈਂਦੇ ਆ, ਅਠਾਰਾਂ ਕਰੋੜ ਰੁਪਏ ਦੀ ਜੇ ਵੀਹ ਕਿੱਲੇ ਜ਼ਮੀਨ ਅਸੀਂ ਲੈਂਦੇ ਆ, ਇਸੇ ਅਠਾਰਾਂ ਕਰੋੜ ਨੂੰ ਅਸੀਂ ਅੰਮ੍ਰਿਤਸਰ ਪ੍ਰੋਜੈਕਟ ਦੇ ਵਿੱਚ ਲਾ ਲੈਂਦੇ ਆ ਪੈਸੇ, ਅਠਾਰਾਂ ਹੀ ਮੰਨ ਲਓ ਅਸੀਂ ਲਾ ਲੈਂਦੇ ਆਂਗੇ। ਅਠਾਰਾਂ ਕਰੋੜ ਰੁਪਏ ਦਾ ਅਗਰ ਤੁਹਾਨੂੰ ਛੇ ਮਹੀਨਿਆਂ ਬਾਅਦ ਚਾਲੀ ਕਰੋੜ ਰੁਪਈਆ ਬਣ ਜਾਵੇ ਤਾਂ ਤੁਸੀਂ ਸੋਚ ਕੇ ਦੇਖੋ ਕਿੱਥੇ ਮੁਕਾਬਲਾ, ਅਸੀਂ ਕਿੱਥੇ ਮੁਕਾਬਲੇ 'ਚ ਖੜੇ ਹਾਂ। ਸਾਡੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਕਿੱਥੇ ਮੁਕਾਬਲੇ ਦੇ ਵਿੱਚ ਆਉਂਦੀਆਂ ਨੇ ਕਿ ਅਗਰ ਅਸੀਂ ਅੱਜ, ਮੈਂ ਕਹਿੰਦਾ ਛੇ ਮਹੀਨਿਆਂ ਨੂੰ ਵੀ ਸਾਲ ਛੱਡ ਦਿਓ, ਜੇ ਸਾਲ ਦੇ ਵਿੱਚ ਵੀ ਸਾਨੂੰ ਅਠਾਰਾਂ ਕਰੋੜ ਦਾ ਚਾਲੀ ਕਰੋੜ ਰੁਪਇਆ ਬਣਦਾ ਹੈ ਤੇ ਮਤਲਬ ਕਿਹੜਾ ਕਾਰੋਬਾਰ ਹੈ, ਕਿਹੜਾ ਬਿਜ਼ਨਸ ਹੈ ਕਿ ਜਿਹੜਾ ਇਹਦਾ ਮੁਕਾਬਲਾ ਕਰੂਗਾ। ਇਹ ਦੋਸਤੋ ਮੈਂ ਕੋਈ ਮਤਲਬ ਤੁਹਾਨੂੰ ਉਹਨਾਂ ਚੀਜ਼ਾਂ ਦੀ ਖਾਤਰ ਨਹੀਂ ਕਹਿ ਰਿਹਾ ਕਿ ਮਤਲਬ ਜਿਹੜੇ ਲੋਕ ਉੱਦਾਂ ਮਤਲਬ ਪੈਸੇ ਲਾਉਂਦੇ ਨੇ, ਮਤਲਬ ਉਸ ਤਰ੍ਹਾਂ ਦੀਆਂ ਇਹ ਨਹੀਂ ਹੈਗੀਆਂ, ਕੀ ਕਹਿੰਦੇ ਹੁੰਦੇ ਉਹਨੂੰ ਆਪਾਂ ਆਪਣਾ ਉਹ ਸਕੀਮਾਂ ਦੇ ਵਿੱਚ ਪੈਸੇ ਲਾਉਣੇ, ਨਹੀਂ, ਇਹ ਪ੍ਰਾਪਰਟੀ ਪ੍ਰੋਪਰ ਖਰੀਦਣ ਦੀ ਗੱਲ ਕਰ ਰਿਹਾ, ਜਿਹੜੀ ਕਿ ਮਤਲਬ ਤੁਸੀਂ ਆਪਣੇ ਜਿਵੇਂ ਜ਼ਮੀਨ ਖਰੀਦ ਕੇ ਆਪਣੇ ਨਾਂ ਕਰਦੇ ਹੋ, ਐਵੇਂ ਜੇਕਰ ਇੱਕ ਪਾਰਟੀਕੂਲਰ ਏਰੀਏ ਦੇ ਵਿੱਚ ਇੱਕ ਮਤਲਬ ਐਸੀ ਐਸੀ ਜਗ੍ਹਾ ਦੇ ਵਿੱਚ ਜਿੱਥੇ ਪੈਸੇ ਇੰਨੇ ਵੱਧਦੇ ਨੇ, ਜਿਹੜੀ ਜ਼ਮੀਨ ਤੁਹਾਨੂੰ ਤੁਸੀਂ ਜ਼ਮੀਨ ਖਰੀਦੋਗੇ ਤੁਹਾਡੇ ਨਾਂ ਹੋਊਗੀ, ਤੁਸੀਂ ਮਾਲਕ ਬਣੋਗੇ ਉਹਦੇ, ਲੇਕਿਨ ਉਹਦੀ ਜਿਹੜੀ ਡਿਵੈਲਪਮੈਂਟ ਹੈਗੀ ਉਹ ਇੰਨੀ ਮਤਲਬ ਉਹਦੀ ਤਰੱਕੀ ਹੋ ਰਹੀ ਹੈਗੀ ਕਿ ਉਹਦੇ ਤਾਂ ਕਰਕੇ ਇੰਨੇ ਰੇਟ ਵੱਧ ਰਹੇ ਨੇ, ਨਾ ਕਿ ਉਹ ਕੋਈ ਸਕੀਮ 'ਚ ਪੈਸੇ ਲਾ ਰਹੇ ਹਾਂ। ਆਪਾਂ ਆਪਾਂ ਆਪਣੀ ਇੱਕ ਪ੍ਰਾਪਰਟੀ ਖਰੀਦਣ ਦੀ ਗੱਲ ਕਰ ਰਹੇ ਹਾਂ। ਜਿਹੜੀ ਮੋਹਾਲੀ ਵੀ ਮੈਂ ਗੱਲ ਕਰ ਰਿਹਾ, ਇਹ ਮੈਂ ਤੁਹਾਨੂੰ ਇੱਕ ਅੱਧੀ ਚੀਜ਼ ਦੱਸ ਸਕਦਾਗਾ, ਲੇਕਿਨ ਉਹ ਤਾਂ ਜਦੋਂ ਦਫ਼ਤਰ ਕੋਈ ਬੈਠ ਕੇ ਗੱਲ ਕਰਦਾਗਾ ਫੇਰ ਦੱਸਿਆ ਜਾਂਦਾਗਾ। ਹੁਣ ਕੱਲ੍ਹ ਕਿਸੇ ਦੀ ਪੇਮੈਂਟ ਕੱਲ੍ਹ ਅਸੀਂ ਇੱਕ ਲੈ ਆ ਆਪਣਾ ਉੱਥੇ ਮੋਹਾਲੀ, ਤੇ ਜਿਹਦੇ 'ਚ ਜੋ ਮੈਂ ਤੁਹਾਨੂੰ ਅੱਜ ਗਿਣਿਆ ਕੇ ਹਟਿਆ, ਮੈਂ ਤਾਂ ਕਰਕੇ ਗੱਲ ਕਰਦਾ ਨਾ, ਮੈਂ ਹਮੇਸ਼ਾ ਤੁਹਾਨੂੰ ਕਹਿਣਾ ਹੁੰਦਾ ਤਜਰਬੇ 'ਚੋਂ ਹੀ ਗੱਲ ਕਰੂੰ, ਕਦੇ ਕਦੇ ਮੈਂ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ ਕਰਦਾ, ਔਰ ਨਾ ਮੈਂ ਕਦੇ ਕਿਸੇ ਦੇ ਇਸ ਤਰ੍ਹਾਂ ਦੇ ਪ੍ਰੋਜੈਕਟ ਦੀ ਗੱਲ ਕਰਾਂਗਾ ਕਿ ਜਿਹੜੇ ਆ ਕੇ ਸਾਨੂੰ ਡੀਲਰ ਸਾਡੇ ਮੂਹਰੇ ਚੱਕ ਕੇ ਕਾਗਜ਼ ਪੈਨ ਜਾਂ ਕੋਈ ਮਤਲਬ ਬੈਠ ਕੇ ਸਮਝਾਉਣ ਲੱਗ ਜਾਂਦੇ ਨੇ ਜਾਂ ਅਸੀਂ ਕਮਿਸ਼ਨ ਤੇ ਕੰਮ ਕਰਦੇ ਹਾਂ। ਨੋ ਦੋਸਤੋ, ਕੋਈ ਅਸੀਂ ਕੋਈ ਕਮਿਸ਼ਨ ਤੇ ਕੰਮ ਨਹੀਂ ਕਰਦੇ।
ਅਸੀਂ ਜਿਹੜੀ ਪ੍ਰਾਪਰਟੀ ਦੀ ਗੱਲ ਕਰਦੇ ਹਾਂ, ਜਿਹੜਾ ਮਾਲਕ ਸਾਡੇ ਨਾਲ ਬਹਿੰਦਾ, ਜਿਹੜੇ ਮਾਲਕ ਨਾਲ ਅਸੀਂ ਕੰਮ ਕਰ, ਮਾਲਕ ਦੇ ਨਾਲ, ਮਤਲਬ ਮਾਲਕ ਤੋਂ ਪ੍ਰਾਪਰਟੀ ਜਿਹੜੀ ਤੁਹਾਨੂੰ ਲੈ ਕੇ ਦੇਣੀ ਆ, ਉਹ ਮਾਲਕ ਤੋਂ ਲੈ ਕੇ ਦੇਣੀ ਆ। ਖਰੀਦਦਾਰ ਮਤਲਬ ਜਿਹੜਾ ਤੁਹਾਨੂੰ ਦੇਊਗਾ ਖੁਦ ਤੁਹਾਡੇ ਨਾਲ ਮਾਲਕ ਬੈਠ ਕੇ, ਆ ਆ ਮਾਲਕ ਬੈਠਾਗਾ, ਇਹਦੀ ਪ੍ਰਾਪਰਟੀ ਤੁਹਾਨੂੰ ਤੁਸੀਂ ਖਰੀਦਣੀ ਆ, ਉਹਦੇ ਨਾਲ ਤੁਸੀਂ ਬਾਰਗਨਿੰਗ ਕਰਨੀ ਆ ਤੇ ਤੁਹਾਡੇ ਨਾਮ ਹੋਣੀ ਆ, ਔਰ ਉਹਦੀ ਇੰਨੀ ਵੈਲਿਊ ਐਂਡ ਉਹਦੀ ਇੰਨੀ ਆਮਦਨ ਜਿਹੜੀ ਕਿ ਹਰੇਕ ਬੰਦੇ ਦੇ ਪਹੁੰਚ ਦੇ ਵਿੱਚ ਨਹੀਂ ਹੁੰਦੀ। ਹੁਣ ਜੀ ਤਾਂ ਹਰੇਕ ਬੰਦੇ ਦਾ ਕਰਦਾ ਕਿ ਮੈਂ ਇੰਨੀ ਵਧੀਆ ਪ੍ਰਾਪਰਟੀ ਲੈ ਲਾਂ, ਲੇਕਿਨ ਪਹੁੰਚ ਨਹੀਂ ਹੁੰਦੀ। ਹੁਣ ਸਪੋਜ਼ ਕਰ ਲਓ ਮੈਂ ਆਪਦੀਆਂ ਪ੍ਰਾਪਰਟੀਆਂ ਬੈਂਕ ਨੂੰ ਦਿੱਤੀਆਂ, ਕੰਪਨੀ ਨੂੰ ਦਿੱਤੀ, ਮਾਲ ਵਾਲਿਆਂ ਨੂੰ ਦਿੱਤੀ, ਗੋਦਾਮ ਬਣਾਏ। ਜੀ ਤਾਂ ਹਰੇਕ ਬੰਦੇ ਦਾ ਕਰਦਾ। ਕੀ ਮਤਲਬ ਮਲੇਰਕੋਟਲੇ ਮੇਰੇ ਨਾਲੋਂ ਤਕੜੇ ਲੋਕ ਨਹੀਂ? ਸੈਂਕੜੇ ਲੋਕ ਮੇਰੇ ਨਾਲੋਂ ਤਕੜੇ ਬੈਠੇ ਨੇ ਔਰ ਮਹਾਜਨ ਲੋਕ ਬੈਠੇ ਨੇ, ਮੁਸਲਮਾਨ ਬਹੁਤ ਤਕੜੇ ਅਰਬਾਂਪਤੀ ਬੈਠੇ ਆ ਸਾਡੇ ਮਲੇਰਕੋਟਲੇ ਦੇ ਵਿੱਚ। ਔਰ ਤੁਹਾਨੂੰ ਮੈਂ ਦੱਸ ਦਿਆਂ, ਸਾਰੇ ਮਤਲਬ ਇੰਡੀਆ ਚੋਂ ਇੱਥੇ ਇੰਟਰਸਟ ਲੋਕ ਮਤਲਬ ਪੈਸੇ ਲਾਉਂਦੇ ਨੇ, ਯਾਨੀ ਕਹਿਣ ਦਾ ਭਾਵ ਆਪਣੇ ਨਾਲੋਂ ਬਹੁਤ ਤਕੜੀਆਂ ਪਾਰਟੀਆਂ ਬੈਠੀਆਂ ਨੇ, ਪਰ ਝਰੋਖਾ ਨਹੀਂ ਹੈਗਾ, ਸੰਪਰਕ ਨਹੀਂ ਹੈਗਾ। ਮਤਲਬ ਕਿ ਜੇ ਮੈਂ ਕਹਾਂ ਕਿ ਇੱਥੇ ਮੇਰੇ ਨਾਲ ਹੀ ਐਗਰੀਮੈਂਟ ਇਕੱਲਾ ਹੋ ਸਕਦਾ ਸੀ, ਕਿਸੇ ਨਾਲ ਹੋਰ ਨਹੀਂ ਸੀ ਹੋ ਸਕਦਾ? ਬਹੁਤ ਦੁਨੀਆ ਤਿਆਰ ਬੈਠੀ ਸੀ, ਪਰ ਗੱਲ ਸੰਪਰਕ ਦੀ ਹੈ, ਗੱਲ ਤੁਹਾਡੇ ਰਿਲੇਸ਼ਨਾਂ ਦੀ ਹੈ। ਹਰੇਕ ਬੰਦੇ ਦੇ ਰਿਲੇਸ਼ਨ ਨਹੀਂ ਹੁੰਦੇ, ਆਮ ਖਾਸ ਗੱਲਾਂ ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ ਨੇ। ਮੈਂ ਤੱਥਾਂ ਦੇ ਨਾਲ ਗੱਲ ਕਰਦਾ ਹੁੰਦਾ ਹਮੇਸ਼ਾ। ਇਹ ਜਿਹੜੀਆਂ ਚੀਜ਼ਾਂ ਦੋਸਤੋ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਮੇਰੇ ਵੀਰ ਪੈਸੇ ਵੱਟੀ ਬੈਠੇ ਆ ਲੇਕਿਨ ਇਹ ਸੋਚ ਰਹੇ ਨੇ ਕਿ ਕਿੱਥੇ ਪੈਸੇ ਲਾਉਣੇ ਨੇ। ਮੈਂ ਉਹਨਾਂ ਗਿਆਨੀਆਂ ਦੀ ਗੱਲ ਨਹੀਂ ਕਰਦਾ ਜਿਹੜੇ ਭੜਕਦੇ ਨੇ, ਕਹਿ ਦਿੰਦੇ ਨੇ, ਹੁਣ ਸ਼ਾਇਦ ਕਹਿਣਗੇ ਵੀ ਨਹੀਂ ਜੀ ਇਹ ਤਾਂ ਜੀ ਇਹਨਾਂ ਦਾ ਵਿਕਦਾ ਨਹੀਂ ਜੀ ਫਲਾਨਾ ਧਮਕਾ। ਇਹ ਦੋਸਤੋ ਉਹ ਪ੍ਰਾਈਮ ਪ੍ਰਾਪਰਟੀਆਂ ਨੇ ਜਿਹੜੀਆਂ ਰਿਓੜੀਆਂ ਵਾਂਗੂ ਵਿਕਦੀਆਂ ਨੇ, ਲਾਈਨਾਂ ਲਾ ਕੇ ਵਿਕਦੀਆਂ ਨੇ, ਜਿਹੜੀਆਂ ਲਾਈਨਾਂ ਲਾ ਕੇ। ਮੈਂ ਸਿਰਫ ਔਰ ਸਿਰਫ ਮਤਲਬ ਕੀ ਗੱਲ ਕਰ ਰਿਹਾਗਾ ਕਿ ਦੇਖੋ ਇੱਥੇ ਕੋਈ ਪੈਸੇ ਲਾਉਣ ਵਾਲਿਆਂ ਦੀ ਕਮੀ ਨਹੀਂ ਹੈਗੀ, ਬੜੇ ਵੱਡੇ ਵੱਡੇ ਲੋਕ ਪੈਸੇ ਲਾਉਂਦੇ ਨੇ ਮੋਹਾਲੀ ਦੇ, ਤੁਹਾਨੂੰ ਤੁਸੀਂ ਸਮਝ ਹੀ ਰਹੇ ਹੋ ਕਿ ਕਿਸ ਟਿਕਾਣੇ ਦੀ ਮੈਂ ਗੱਲ ਕਰਦਾ। ਮੈਂ ਚਾਹੁੰਦਾ ਕਿ ਸਾਡੇ ਜੱਟ ਜ਼ਿਮੀਂਦਾਰ ਭਰਾ ਪੈਸੇ ਲਾਉਣ। ਮੈਂ ਚਾਹੁੰਦਾਗਾ ਕਿ ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨੇ ਉਹ ਤਰੱਕੀ ਕਰਨ, ਇਹੋ ਜਿਹੀ ਜਗ੍ਹਾ ਤੇ ਪੈਸੇ ਲਾਉਣ ਔਰ ਉਹ ਉਹਨਾਂ ਦੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹ ਵਧੀਆ ਬਣੇ। ਅਗਰ ਦੋਸਤੋ ਅੱਜ ਤੁਸੀਂ ਇੱਕ ਨੌਕਰੀ ਨੂੰ ਤਰਸਦੇ ਫਿਰਦੇ ਹੋ, ਦਸ ਹਜ਼ਾਰ ਦੀ ਨੌਕਰੀ ਪਿੱਛੇ ਵੀਹ ਵੀਹ ਕਿੱਲਿਆਂ ਦੇ ਮਾਲਕ ਮੇਰੇ ਕੋਲੇ ਟੈਲੀਫੋਨ, ਅੱਜ ਦੀਆਂ ਨਹੀਂ ਮੈਂ ਗੱਲਾਂ ਕਰਦਾ, ਕਿਹੜੇ ਸਮਿਆਂ ਤੋਂ ਲੋਕ ਸਾਡੀਆਂ ਮਿੰਨਤਾਂ ਕਰਦੇ ਰਹਿੰਦੇ ਨੇ ਕਿ ਸਾਨੂੰ ਜੀ ਦਸ ਹਜ਼ਾਰ ਵੀਹ ਹਜ਼ਾਰ ਦੀ ਨੌਕਰੀ ਦਵਾ ਦਿਓ। ਵੀਹ ਹਜ਼ਾਰ ਵਾਲੀ ਨੌਕਰੀ ਦੀ ਖਾਤਰ ਲੋਕ ਪੈਸੇ ਚੱਕੀ ਫਿਰਦੇ ਹੁੰਦੇ ਨੇ। ਵੀਹ ਹਜ਼ਾਰ ਦੀ ਨੌਕਰੀ ਵੀਹ ਕਿੱਲਿਆਂ ਦਾ ਮਾਲਕ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਕਰਨ ਨੂੰ ਫਿਰਦਾ ਹੈ, ਲੇਕਿਨ ਅਗਰ ਉਹੀ ਆਪ ਮਾਲਕ ਬਣ ਕੇ ਉਸ ਪ੍ਰਾਪਰਟੀ ਦਾ, ਜਿਹੜੀ ਪ੍ਰਾਪਰਟੀ ਤੁਹਾਡੀ ਸਾਲਾਂ ਦੇ ਵਿੱਚ, ਜਿਵੇਂ ਤੁਹਾਨੂੰ ਮੈਂ ਕਹਿ ਰਿਹਾ, ਸਾਲ ਦੇ ਵਿੱਚ ਦੁੱਗਣੀ ਤਿੱਗਣੀ ਹੋ ਰਹੀ ਹੈ, ਆਟੋਮੈਟਿਕ ਤੁਹਾਡਾ ਬਿਜ਼ਨਸ ਵੱਧ ਰਿਹਾ ਔਰ ਨਾਲ ਦੀ ਨਾਲ ਤੁਹਾਡਾ ਜਿਹੜਾ ਰੈਂਟ ਹੈ, ਜਿਹੜਾ ਤੁਹਾਡੀ ਨੌ ਜਿਹੜੀ ਤੁਸੀਂ ਵੀਹ ਹਜ਼ਾਰ ਨੂੰ ਤਰਸਦੇ ਹੋ ਨਾ, ਉਹਦੇ 'ਚ ਤੁਹਾਨੂੰ ਜੇਕਰ ਖਾਤੇ ਦੇ ਵਿੱਚ ਦਸ ਲੱਖ ਰੁਪਇਆ ਮਹੀਨੇ ਦਾ ਆਟੋਮੈਟਿਕ ਤਨਖਾਹ ਤੁਹਾਡੇ ਖਾਤੇ 'ਚ, ਸਮਝ ਲਓ ਤਨਖਾਹ ਹੀ ਹੈ, ਮਤਲਬ ਜਿਹੜੀ ਤੁਹਾਡੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਹੋ ਜਾਣੇ ਨੇ। ਔਰ ਹਰ ਇੱਕ ਸਾਲ ਪੰਜ ਪਰਸੈਂਟ ਵਾਧਾ ਹੋਣਾ ਹੈਗਾ। ਜੇ ਇਸ ਵਾਰੀ ਦਸ ਲੱਖ ਆਮਦਨ ਹੈ ਤਾਂ ਅਗਲੀ ਵਾਰੀ ਉਹਦੇ ਤੇ ਪੰਜ ਪਰਸੈਂਟ ਵਧਾ ਲਓ, ਪੰਜਾਹ ਹਜ਼ਾਰ ਰੁਪਇਆ ਹੋਰ ਹੋ ਗਿਆ। ਅਗਲੇ ਸਾਲ ਉਹ ਵਾਧੇ ਦੇ ਉੱਪਰ ਫਿਰ ਪੰਜ ਪਰਸੈਂਟ ਵਾਧਾ, ਯਾਨੀ ਇਕੱਲੇ ਉਹ ਦਸ ਲੱਖ ਦੇ ਉੱਪਰ ਹੀ ਵਾਧਾ ਨਹੀਂ, ਉਹ ਵਾਧੇ ਦੇ ਉੱਪਰ ਵਾਧਾ, ਹਰੇਕ ਸਾਲ ਪੰਜ ਪਰਸੈਂਟ ਤੁਹਾਡਾ ਵਾਧਾ ਜਾਣਾ ਹੈਗਾ ਤੇ ਤੁਹਾਡੀ ਪ੍ਰਾਪਰਟੀ ਵੱਖਰੀ ਵੱਧਦੀ ਜਾਣੀ ਆ। ਇਹ ਦੋਸਤੋ ਮਤਲਬ ਬਹੁਤ ਲੋਕ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਰਹਿੰਦੇ ਸੀਗੇ, ਪਰ ਅੱਜ ਇਹੋ ਜਿਹੀਆਂ ਜਗ੍ਹਾ ਤੇ ਮੇਰੇ ਹੱਥ ਪਏ ਹੋਏ ਨੇ। ਜੇਕਰ ਕੋਈ ਵੀ ਮੇਰਾ ਵੀਰ ਇਸ ਤਰ੍ਹਾਂ ਦੀ ਇਨਵੈਸਟਮੈਂਟ ਕਰਨੀ ਚਾਹੇ ਤਾਂ ਦਫ਼ਤਰ ਆ ਸਕਦਾ ਹੈ। ਔਰ ਮੇਰੀ ਬੇਨਤੀ ਵੀ ਸਿਰਫ ਇਹ ਹੈ, ਟੈਲੀਫੋਨ ਦੇ ਉੱਪਰ ਕਰਕੇ ਗੱਲਾਂ ਐਵੇਂ ਸਵਾਦ ਲੈਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਫੋਨ ਕਰੋ, ਦਫ਼ਤਰ ਆਓ ਤੇ ਬੈਠ ਕੇ ਤੁਹਾਨੂੰ ਮੀਟਿੰਗ ਕਰਾਂਗੇ ਤੁਹਾਡੇ ਨਾਲ, ਤਾਂ ਮਤਲਬ ਮੈਂ ਤੁਹਾਡੇ ਨਾਲ ਅੱਗੇ ਗੱਲ ਤੇ ਵੱਧ ਸਕਦਾ, ਟੈਲੀਫੋਨਾਂ ਤੇ ਨਹੀਂ ਗੱਲਾਂ ਚੱਲਦੀਆਂ ਹੁੰਦੀਆਂ। ਸੋ ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।